ਗੁਰੂ ਜੀ ਤੇ ਪੰਜਵਾਂ ਹਮਲਾ। ਇਸ ਲੜਾਈ ਵਿੱਚ ਔਰੰਗਜ਼ੇਬ ਦੀ ਬਹੁਤ ਹੀ ਬੇਪੱਤੀ ਹੋਈ। ਬੜਾ ਕ੍ਰੋਧਵਾਨ ਹੋ ਕੇ ਗੁਰੂ ਜੀ ਉੱਤੇ ਵੱਡੀ ਭਾਰੀ ਮਹਿਮਾ ਜਾਣ ਕੇ ਬਹੁਤ ਸਾਰੀ ਫੌਜ ਤਿਆਰ ਦੀਆਂ ਗੋਂਦਾਂ ਗੁੰਦਣ ਲੱਗਾ। ਸੂਬਾ ਲਾਹੌਰ ਤੇ ਕਸ਼ਮੀਰ ਵੱਲ ਹੁਕਮਨਾਮੇ ਘੱਲੇ ਕਿ ਸੂਬਾ ਸਰਹੰਦ ਨਾਲ ਮਿਲ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਖੇਤ ਵਿੱਚ ਮਾਰੋ ਜਾਂ ਜਿਊਂਦੇ ਨੂੰ ਫੜ ਕੇ ਮੇਰੇ ਪਾਸ ਘੱਲੋ। ਕੈਸਾ ਹਨੇਰ ਹੈ, ਇੱਕ ਫ਼ਕੀਰ ਸੰਸਾਰ ਤੋਂ ਲਾਂਭੇ ਰਹਿਣ ਵਾਲੇ ਪਰਉਪਕਾਰੀ ਨਾਲ ਲੜਨ ਵਾਸਤੇ ਸਾਰੇ ਹਿੰਦੁਸਤਾਨ ਦਾ ਅੱਧ ਉੱਤਰੀ ਹਿੱਸਾ ਤੁਰਿਆ ਹੋਇਆ ਹੈ। ਜੇ ਕਦੇ ਇਸ ਵੇਲੇ ਪਹਾੜੀ ਰਾਜੇ, ਜੋ ਮੂਰਖਪੁਣੇ ਦੇ ਖ਼ੁਦਗਰਜ਼ੀ ਸੀ, ਉਸ ਨੂੰ ਧਰਮ ਦੀ ਖਾਤਰ ਭੁਲਾ ਦਿੰਦੇ ਤਾਂ ਕੁਝ ਹੋਰ ਹੀ ਫਲ ਹੁੰਦਾ। ਪਰ ਵਾਹ ਵਾਹ ਰਚਨਾ ਅਕਾਲ ਪੁਰਖ ਦੀ, ਜੋ ਹੋਣਾ ਸੀ ਉਹੀ ਹੋਇਆ। ਗੱਲ ਕੀ, ਸੂਬਾ ਲਾਹੌਰ ਤੇ ਕਸ਼ਮੀਰ, ਕਸੂਰੀਏ, ਰਾਏਕੋਟੀਏ, ਮਲੇਰਕੋਟਲਾ ਆਦਿਕ ਸਾਰੇ ਦੇਸ਼ਾਂ ਦੇ ਰਈਸ ਤੇ 22 ਧਾਰ ਦੇ ਪਹਾੜੀ ਰਾਜੇ ਬੇਅੰਤ ਹੀ ਇਸ ਟਿੱਡੀ ਦਲ ਨੇ ਅਨੰਦਪੁਰ ਨੂੰ ਘੇਰਾ ਘੱਤ ਲਿਆ। ਇਸ ਕਟਕ ਦੀ ਖ਼ਬਰ ਗੁਰੂ ਜੀ ਨੂੰ ਵੀ ਹੋ ਗਈ ਸੀ, ਪਰ ਏਡੀ ਛੇਤੀ ਕੀ ਹੋ ਸਕਦਾ ਸੀ। ਤਦ ਵੀ ਸਾਰੇ ਸਿੰਘ ਇਕੱਠੇ ਕੀਤੇ ਤੇ ਇਸ ਤਰ੍ਹਾਂ ਫੌਜ ਤਿਆਰ ਕੀਤੀ ਕਿ ਸਾਹਿਬ ਅਜੀਤ ਸਿੰਘ ਜੀ ਨੂੰ 2000 ਸਿੰਘ ਦੇ ਕੇ ਕੇਸਗੜ੍ਹ ਤੇ ਨਿਯਤ ਕੀਤਾ। ਨਾਹਰ ਸਿੰਘ ਤੇ ਸ਼ੇਰ ਸਿੰਘ 1000 ਫੌਜ ਦੇ ਕੇ ਲੋਹਗੜ੍ਹ ਤੇ ਲਾਇਆ। ਆਲਮ ਸਿੰਘ ਤੇ ਸੰਗਤ ਸਿੰਘ ਨੂੰ 3000 ਸਿੰਘ ਦੇ ਕੇ ਦਮਦਮੇ ਸਾਹਿਬ ਖੜ੍ਹਾ ਕੀਤਾ। ਊਦੇ ਸਿੰਘ ਨੂੰ ਅਗਮਪੁਰੇ ਖੜ੍ਹਾ ਕੀਤਾ ਔਰ ਅਨੰਦਪੁਰ ਆਪ ਗੁਰੂ ਸਾਹਿਬ ਬਿਰਾਜਮਾਨ ਸਨ। ਇੱਕ ਦਮ ਸਭਨੀਂ ਪਾਸੀਂ ਲੜਾਈ ਲੱਗ ਪਈ। ਵੱਡਾ ਭਾਰਾ ਯੁੱਧ ਮਚਿਆ।
ਸਾਰੇ ਮੋਰਚਿਆਂ ਵੱਲੋਂ ਅਨੰਦਪੁਰ ਉੱਤੇ ਬੜਾ ਜ਼ੋਰ ਸੀ। ਸਿੰਘ ਐਸੀ ਬਹਾਦਰੀ ਤੇ ਦਲੇਰੀ ਨਾਲ ਜਾਨ ਤੋੜ ਕੇ ਲੜਦੇ ਸਨ ਕਿ ਕਈ ਵੇਰ ਸ਼ਾਹੀ ਫ਼ੌਜ ਦਾ ਮੂੰਹ ਫੇਰ ਦਿੱਤਾ, ਪਰ ਮੁਸਲਮਾਨਾਂ ਪੈਰ-ਪੈਰ 'ਤੇ ਹੋਰ ਨਵੀਂ ਫ਼ੌਜ ਆ ਕੇ ਜੋ ਮਿਲ ਰਹੀ ਸੀ, ਇਹ ਸਿੰਘਾਂ ਨੂੰ ਬੜੀ ਤੰਗੀ ਪੁੱਜੀ ਤੇ ਉਹ ਵੇਲਾ ਨੇੜੇ ਹੀ ਸੀ, ਮੁਸਲਮਾਨ ਅਨੰਦਪੁਰ 'ਤੇ ਕਾਬਜ਼ ਹੋ ਜਾਂਦੇ, ਪਰ ਇੱਕ ਤਾਂ ਐਨ ਉਸ ਵੇਲੇ ਸਾਹਿਬ ਅਜੀਤ ਸਿੰਘ ਸਿੰਘਾਂ ਦੀ ਕੁਮਕ ਉੱਤੇ ਪੁੱਜ ਪਏ ਤੇ ਦੂਜਾ ਵੇਲਾ ਕਠਨ ਜਿਹਾ ਵੇਖ ਕੇ ਆਪ ਵੀ ਗੁਰੂ ਜੀ ਮੈਦਾਨ ਵਿੱਚ ਉਤਰੇ। ਬੱਸ ਫੇਰ ਕੀ ਸੀ, ਸਾਰਾ ਦਲ ਵੈਰੀ ਦਾ ਅਜ਼ੀਮ ਖਾਂ ਤੇ ਦਿਲਾਵਰ ਖਾਂ ਵੱਡੇ ਭਾਰੀ ਸਰਦਾਰਾਂ ਨੂੰ ਮਰਵਾ ਕੇ ਆਪ ਮੁਹਾਰਾ ਨੱਸ ਤੁਰਿਆ। ਲੱਖਾਂ ਦੀ ਗਿਣਤੀ ਵਿੱਚ ਮਾਰੇ ਗਏ। ਸੰਧਿਆ ਤੀਕ ਸਿੱਖਾਂ ਨੇ ਮਿਲ ਕੇ ਆਹੂ ਲਾਹੇ। ਜਦ ਸਿੰਘਾਂ ਨੇ ਪਿੱਛਾ ਛੱਡ ਦਿੱਤਾ ਤਾਂ ਦਿਨ ਵੀ ਡੁੱਬਣ ਲੱਗਾ। ਲੜਾਈ ਬੰਦ ਹੋ ਗਈ। ਰਾਤ ਨੂੰ ਸੂਬਿਆਂ ਨੇ ਰਾਜਿਆਂ ਕੋਲੋਂ ਪੁੱਛਿਆ ਕਿ ਕੀ ਜਾਦੂ ਗੁਰੂ ਕਰ ਰਿਹਾ ਹੈ, ਭਾਵੇਂ ਕਿਤਨੀ ਫ਼ੌਜ ਲੈ ਆਈਏ, ਕੁਝ ਪਤਾ ਹੀ ਨਹੀਂ ਲੱਗਣ ਦੇਂਦਾ। ਤਦ ਰਾਜਿਆਂ ਨੇ ਗੁਰੂ ਜੀ ਤਥਾ ਪੰਥ ਖਾਲਸੇ ਦਾ ਸਾਰਾ ਸਮਾਚਾਰ ਦੱਸਿਆ ਤੇ ਸਿੰਘਾਂ ਦੇ ਬੋਲੇ, ਜੋ ਹਿੰਦੂ ਮੁਸਲਮਾਨਾਂ ਤੋਂ ਵੱਖਰੇ ਸਨ, ਦੱਸੇ ਤੇ ਸਿੰਘਾਂ ਨੂੰ ਅੰਮ੍ਰਿਤ ਛਕਾਉਣ ਦੀ ਗੱਲ ਦੱਸੀ। ਤਦ ਸੂਬੇ ਬਹੁਤ ਹੀ ਹੈਰਾਨ ਹੋਏ। ਦਿਨ ਚੜ੍ਹੇ ਫੇਰ ਲੜਾਈ ਛਿੜ ਪਈ। ਸੂਬਿਆਂ ਤੋਪ ਸਿੱਧੀ ਕਰ ਕੇ ਗੋਲਾ ਗੁਰੂ ਜੀ ਉੱਤੇ ਸੁੱਟਿਆ। ਭਾਵੇਂ ਹੋਰ ਸਿੰਘ ਤਾਂ ਕਈ ਮਰ ਗਏ, ਪਰ ਗੁਰੂ ਜੀ ਦਾ ਬਚਾਅ ਹੋ ਗਿਆ। ਕਈ ਦਿਨ ਭਿਆਨਕ ਯੁੱਧ ਹੁੰਦਾ ਰਿਹਾ। ਸਿੰਘ ਬੜੇ ਹੌਲੇ ਸਨ, ਸਾਰੀ ਸੱਟਾਂ ਸਹਾਰਦੇ ਔਰ ਯੋਗ ਤਫਾ ਉੱਤਰ ਦਿੰਦੇ ਰਹੇ। ਕਈ ਦਿਨ ਤੀਕਰ ਅਨੰਦਪੁਰ ਦੇ ਬੂਹੇ ਬੰਦ ਕਰ ਕੇ ਘੇਰ ਰੱਖਿਆ, ਜਿਸ ਕਰਕੇ ਰਸਦ ਪਾਣੀ ਵੀ ਮਸਤਾਨਾ ਹੋ ਗਿਆ।
ਤਾਂ ਇੱਕ ਦਿਨ ਸੂਬਾ ਸਰਹੰਦ ਦੋਵੇਂ ਚੌਪੜ ਖੇਡਦੇ ਗੱਲਾਂ ਕਰ ਰਹੇ ਸਨ ਕਿ ਗੁਰੂ ਵਿੱਚ ਵੱਡੀ ਭਾਰੀ ਕਰਾਮਾਤ ਹੈ। ਗੁਰੂ ਜੀ ਜਾਣੀ ਜਾਣ ਨੇ ਇੱਕ ਤੀਰ ਮਾਰਿਆ ਜੋ ਉਸੇ ਦੇ ਪਲੰਘੇ ਵਿੱਚ ਜਾ ਵੱਜਾ, ਜਿਸ ਦੇ ਦੋ ਸਾਰੇ ਪੱਤ ਝੜ ਗਏ। ਜਦ ਤੀਰ ਫੜਿਆ ਤੇ ਉਸ ਨਾਲੋਂ ਇੱਕ ਚਿੱਠੀ ਜੋ ਗੁਰੂ ਜੀ ਨੇ ਲਿਖ ਕੇ ਘੱਲੀ ਸੀ, ਲੈ ਕੇ ਪੜ੍ਹੀ ਤਾਂ ਲਿਖਿਆ ਸੀ ਕਿ ਕਰਾਮਾਤ ਨਾਮ ਤਾਂ ਕਹਿਰ ਦਾ ਹੈ, ਇਹ ਸਭ ਕਰਤੱਬ ਹੈ। ਗੁਣ ਇਹ ਤਿੰਨਾਂ ਕੋਹਾਂ 'ਤੇ ਤੀਰ ਦਾ ਪੁੱਜਣਾ ਕੁਝ ਕਰਾਮਾਤ ਤੋਂ ਘੱਟ ਨਹੀਂ ਸੀ। ਇਸ ਤਰ੍ਹਾਂ ਇਸ ਰਾਤ ਸ਼ੋਰ ਸਿੰਘ, ਦਇਆ ਸਿੰਘ, ਨਾਹਰ ਸਿੰਘ, ਬੁੱਢਾ ਸਿੰਘ ਆਦਿਕ 9-2 ਹਜ਼ਾਰ ਸਿੱਖ ਨਾਲ ਲੈ ਕੇ ਸ਼ਾਹੀ ਫੌਜ ਉੱਤੇ ਛਾਪਾ ਮਾਰਿਆ ਤੇ ਸੁੱਤਿਆਂ ਨੂੰ ਦੱਬ ਲਿਆ। ਇਸ ਵੇਲੇ ਐਸਾ ਘਮਾਸਾਨ ਮਚਿਆ ਕਿ ਕਿਸੇ ਨੂੰ ਸੁਰਤ ਨਾ ਸੰਭਾਲੀ ਮਿਲੀ। ਡੇਰੇ ਡੰਡੇ ਲੱਗੇ ਹੀ ਛੱਡ ਤੁਰ ਨੱਸੇ ਤੇ ਸਿੰਘਾਂ ਨੇ ਰੱਜ ਕੇ ਵਾਢ ਕੀਤੀ ਤੇ ਐਸਾ ਪਿੱਛਾ ਕੀਤਾ ਕਿ ਰੋਪੜ ਤੱਕ ਦਬਾਈ ਗਏ। ਦਿੱਲੀ ਬਾਦਸ਼ਾਹ ਅੱਗੇ ਜਾ ਕੇ ਪਿੱਟੇ। ਇਸ ਲੜਾਈ ਵਿੱਚ ਰਾਜਾ ਜਸਵਾਲ, ਡੰਡਵਾਲ ਆਦਿ ਨਾਮੀ ਆਦਮੀ ਮਾਰੇ ਗਏ। ਬਹੁਤ ਸਾਰਾ ਲੜਾਈ ਦਾ ਸਮਾਨ ਤੇ ਰਸਦ ਪਾਣੀ ਸਿੰਘਾਂ ਦੇ ਹੱਥ ਲੱਗਾ। ਹੁਣ ਕੁਝ ਤਾਂ ਦਿੱਲੀ ਪੁੱਜੇ ਤੇ ਬਾਕੀ ਉੱਥੇ ਹੀ ਨੇੜੇ ਤੇੜੇ ਡੇਰੇ ਪਈ ਹੋਰ ਫੌਜ ਦੀ ਉਡੀਕ ਵਿੱਚ ਬੈਠੇ ਰਹੇ। ਤਦ ਔਰੰਗਜ਼ੇਬ ਨੇ ਹੋਰ ਬਹੁਤ ਸਾਰੀ ਲੜਾਈ ਫੌਜ ਉਹਨਾਂ ਦੀ ਸਹਾਇਤਾ ਲਈ ਤੋਰੀ। ਤਦ ਉਹਨਾਂ ਅਨੰਦਪੁਰ ਨੂੰ ਘੇਰਾ ਪਾ ਲਿਆ। ਧੰਨਵਾਦ। ਗੁਰੂ ਜੀ ਤੇ ਛੇਵਾਂ ਹਮਲਾ। ਬਹੁਤ ਦਿਨਾਂ ਤੀਕਰ ਇਸ ਕਟਕ ਦਾ ਟਾਕਰਾ ਸਿੰਘਾਂ ਨੇ ਕੀਤਾ ਤੇ ਬੜੀ ਬਹਾਦਰੀ ਵਿਖਾਲੀ। ਓੜਕ ਨੂੰ ਰਸਦ ਪਾਣੀ ਅੰਦਰੋਂ ਮੁੱਕ ਗਿਆ। ਤਦ ਸਿੰਘਾਂ ਨੇ ਇਸ ਤਰ੍ਹਾਂ ਭੁੱਖੇ ਮਰਨ ਨਾਲੋਂ ਲੜ ਕੇ ਮਰਨਾ ਚੰਗਾ ਸਮਝਿਆ, ਪਰ ਗੁਰੂ ਜੀ ਨੇ ਰੋਕਿਆ ਕਿ ਥੋੜ੍ਹੇ ਜਿਹੇ ਦਿਨ ਇਸ ਤਰ੍ਹਾਂ ਹੋਰ ਕੱਟੋ, ਤੁਹਾਡੀ ਫਤਿਹ ਹੋਵੇਗੀ। ਪਰ ਬਹੁਤ ਸਾਰੇ ਸਿੰਘ ਇਸ ਗੱਲ ਉੱਪਰ ਰਾਜ਼ੀ ਨਹੀਂ ਸਨ, ਜਿਨ੍ਹਾਂ ਵਿੱਚੋਂ ਕਈਆਂ ਨੇ ਬੇਦਾਵਾ ਲਿਖ ਦਿੱਤਾ ਔਰ ਚਲੇ ਗਏ।
ਥੋੜ੍ਹੇ ਜਿਹੇ ਸਿੰਘ ਜੋ ਸਿਦਕ ਭਰੋਸੇ ਵਾਲੇ ਸਨ, ਰਹਿ ਗਏ। ਇਸ ਵੇਲੇ ਪਹਾੜੀ ਰਾਜਿਆਂ ਨੇ ਸੂਬਿਆਂ ਦੀ ਸਲਾਹ ਨਾਲ ਇਹ ਬਿਨੈ ਪੱਤਰ ਗੁਰੂ ਜੀ ਪਾਸ ਇੱਕ ਬ੍ਰਾਹਮਣ ਦੇ ਹੱਥ ਘੱਲਿਆ, ਜੋ ਬਾਦਸ਼ਾਹ ਵੱਲੋਂ ਦੱਸਿਆ ਸੀ ਕਿ ਜੇਕਰ ਤੁਸੀਂ 4 ਦਿਨ ਵਾਸਤੇ ਕਿਲ੍ਹਾ ਛੱਡ ਦਿਓ ਤਾਂ ਅਸੀਂ ਤੁਹਾਨੂੰ ਕੁਝ ਨਹੀਂ ਆਖਦੇ, ਜਿਸ ਨੂੰ ਸੁਣ ਕੇ ਸਿੰਘਾਂ ਨੇ ਆਖਿਆ ਕਿ ਗੁਰੂ ਜੀ ਨਿਕਲ ਚੱਲਣਾ ਚੰਗਾ ਹੈ, ਪਰ ਗੁਰੂ ਜੀ ਉਹਨਾਂ ਦੀ ਚਾਲ ਤੋਂ ਜਾਣਦੇ ਸਨ ਕਿ ਇਹ ਠੱਗੀ ਹੈ। ਜਦ ਸਿੰਘਾਂ ਨੂੰ ਵੈਰੀਆਂ ਤੋਂ ਹੀ ਬਹੁਤ ਸਾਰੇ ਬਲਦ ਮੰਗਵਾਏ ਕਿ ਅਸੀਂ ਆਪਣਾ ਸਮਾਨ ਅੱਜ ਤੋਰਾਂਗੇ ਤੇ ਕੱਲ੍ਹ ਆਪ ਨਿਕਲਾਂਗੇ। ਜਦ ਰਾਤ ਵੇਲੇ ਪੁਰਾਣੇ ਤੋਬਰ ਤੇ ਜੁੱਤੀਆਂ ਕਾਠੀਆਂ ਛੱਠਾਂ ਵਿੱਚ ਭਰ ਕੇ ਉਹਨਾਂ ਬਲਦਾਂ ਉੱਤੇ ਲੱਦ ਕੇ ਤੋਰੇ ਤੇ ਪ੍ਰਗਟ ਕੀਤਾ, ਸਾਡਾ ਖ਼ਜ਼ਾਨਾ ਚੱਲਿਆ ਹੈ, ਤਾਂ ਵੈਰੀ ਨੇ ਆਪਣੀ ਸੌਗੰਧ ਤੋੜਦੇ ਸਾਰੇ ਬਲਦ ਲੁੱਟ ਲਏ। ਜਦ ਅਗਲੇ ਦਿਨ ਖੋਲ੍ਹ ਕੇ ਡਿੱਠਾ ਤਾਂ ਵਿੱਚੋਂ ਕੁਝ ਨਾ ਲੱਭਾ, ਜਿਸ ਕਰਕੇ ਸ਼ਰਮਿੰਦੇ ਹੋਏ ਤੇ ਗੁਰੂ ਜੀ ਦੇ ਅੱਗੇ ਕਸਮਾਂ ਖਾ ਕੇ ਚਿੱਠੀ ਲਿਖੀ ਕਿ ਆਪ ਦਾ ਖ਼ਜ਼ਾਨਾ ਚੋਰਾਂ ਨੇ ਲੁੱਟਿਆ ਹੈ, ਜਿਨ੍ਹਾਂ ਨੂੰ ਪਕੜ ਕੇ ਦੰਡ ਦਿੱਤਾ ਗਿਆ ਹੈ। ਆਪ ਕਿਲ੍ਹਾ ਛੱਡ ਦਿਓ ਤੇ ਸਾਡੀ ਇੱਜ਼ਤ ਬਣਾਈ ਰੱਖੋ। ਭਾਵੇਂ ਗੁਰੂ ਜੀ ਤਾਂ ਨਹੀਂ ਸਨ ਨਿਕਲਣਾ ਲੋੜਦੇ, ਪਰ ਸਿੱਖਾਂ ਨੇ ਤੇ ਮਾਤਾ ਜੀ ਨੇ ਜ਼ੋਰ ਦੇਣ ਉੱਤੇ ਕਿਲ੍ਹਾ ਛੱਡ ਕੇ ਤੁਰ ਪਏ ਅਤੇ ਕੀਰਤਪੁਰ ਵੱਲ ਮੂੰਹ ਕੀਤਾ, ਤਾਂ ਪਿੱਛੋਂ ਵੈਰੀ ਦਲ ਨੇ ਅਨੰਦਪੁਰ ਸਾਹਿਬ ਨੂੰ ਲੁੱਟ ਕੇ ਗੁਰੂ ਜੀ ਉੱਤੇ ਧਾਵਾ ਕਰ ਦਿੱਤਾ। ਪਰ ਵਾਹਵਾ ਖਾਲਸਾ ਜੀ ਭਾਵੇਂ ਥੋੜ੍ਹੇ ਹੀ ਸਨ, ਉਹ ਹੱਥ ਮੈਦਾਨ ਵਿੱਚ ਕੀਤੇ ਕਿ ਸਾਰਾ ਵੈਰੀ ਦਲ ਕੰਨਾਂ ਨੂੰ ਹੱਥ ਲਾ ਚੁੱਕਾ। ਪਰ ਇਹ ਘੇਰਾ ਕੋਈ ਥੋੜ੍ਹਾ ਨਹੀਂ ਸੀ, ਜਿਸ ਕਰਕੇ ਬੜਾ ਕਠਨ ਸਮਾਂ ਬਣਿਆ। ਓੜਕ ਭਾਈ ਮਨੀ ਸਿੰਘ ਨੇ ਗੁਰੂ ਜੀ ਦੇ ਦੋ ਟੱਬਰ ਛੋਟੇ ਪੁੱਤਰਾਂ ਨੂੰ ਤਾਂ ਪਾਰ ਕੀਤਾ, ਕਿਉਂਕਿ ਇਸੇ ਵੇਲੇ ਅੱਗੇ ਸਰਸਾ ਨਦੀ ਠਾਠਾਂ ਮਾਰ ਰਹੀ ਸੀ। ਇਸ ਹੱਲੇ ਵਿੱਚ ਸਾਰੇ ਖਿੰਡ-ਪੁੰਡ ਗਏ ਅਤੇ ਗੁਰੂ ਜੀ ਦੇ ਟੱਬਰ ਤਾਂ ਦਿੱਲੀ ਪਹੁੰਚ ਗਏ ਔਰ ਮਾਤਾ ਗੁਜਰੀ ਅਤੇ ਦੋ ਛੋਟੇ ਸਾਹਿਬਜ਼ਾਦੇ ਇੱਕ ਨੌਕਰ ਨੂੰ ਨਾਲ ਲੈ ਕੇ ਇੱਕ ਪਾਸੇ ਨਿਕਲ ਗਏ। ਗੁਰੂ ਜੀ ਕੇਵਲ 40 ਸਿੰਘਾਂ ਨਾਲ ਨਦੀ ਤੋਂ ਪਾਰ ਹੋਏ ਤੇ ਰੋਪੜ ਵਿੱਚ ਇੱਕ ਬ੍ਰਾਹਮਣ, ਜੋ ਸਦਾ ਹੀ ਗੁਰੂ ਜੀ ਤੋਂ ਪੈਸੇ ਲੈ ਆਉਂਦਾ ਹੁੰਦਾ ਸੀ, ਦੇ ਘਰ ਗਏ ਕਿ ਸਾਨੂੰ ਬਸਤਰ ਸੁਕਾਉਣ ਦਿਓ, ਪਰ ਉਸ ਦੁਸ਼ਟ ਨੇ ਅੱਗੋਂ ਬੂਹਾ ਬੰਦ ਕਰ ਲਿਆ ਤਾਂ ਆਪ ਅੱਗੇ ਚਲੇ ਗਏ ਤਾਂ ਇੱਕ ਉਦਾਸੀ ਸਾਧ ਦੇ ਡੇਰੇ ਪੁੱਜੇ, ਪਰ ਉਸ ਨੇ ਵੀ ਜਵਾਬ ਦਿੱਤਾ ਕਿ ਤੈਨੂੰ ਵਾੜ ਕੇ ਡੇਰਾ ਲੁਟਾ ਲਵਾਂ ਤਾਂ ਗੁਰੂ ਜੀ ਨੇ ਬਚਨ ਕੀਤਾ, ਤੇਰਾ ਡੇਰਾ ਲੁੱਟਿਆ ਜਾਏ। ਬ੍ਰਾਹਮਣ ਤੇ ਸਾਧ ਦੋਹਾਂ ਦੇ ਮਕਾਨ ਸ਼ਾਹੀ ਫੌਜ ਨੇ ਐਸੇ ਭਰਮ ਵਿੱਚ ਕਿ ਗੁਰੂ ਇੱਥੇ ਹੈ, ਲੁੱਟ ਲਏ ਤੇ ਗੁਰੂ ਜੀ ਚਮਕੌਰ ਜਾ ਪੁੱਜੇ। ਧੰਨਵਾਦ।